ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਏ ਸਾਧ ਸੰਗਤ ਜੀ, ਆਪਾਂ ਅੱਜ ਲਾਈਵ ਹੋਏ ਆ ਤੇ ਲਾਈਵ ਹੋਣ ਦਾ ਮਕਸਦ ਇਹੀ ਆ ਕਿ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਛੋਟੀ ਛੋਟੀ ਹਰੇਕ ਬੰਦੇ ਵੱਲੋਂ ਜੰਗ ਕੀਤੀ ਜਾ ਰਹੀ ਆ ਕਿਸੇ ਕਿਸੇ ਦੇ ਨਾਲ, ਤੇ ਮੈਂ ਆਪਣੇ ਵੀਰਾਂ ਨੂੰ ਕਹੂੰਗਾ ਵੀ ਆ ਜਾਓ ਤੇ ਲਾਈਵ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰੋ ਤੇ ਸ਼ੇਅਰ ਕਰਕੇ ਆਪਣੇ ਵੀਰਾਂ ਤੱਕ ਪਹੁੰਚਾਇਓ ਜਿਹੜੇ ਇਸ ਚੀਜ਼ ਨੂੰ ਅਸਲ ਗੱਲ ਸਮਝਦੇ ਆ। ਵੇਖੋ ਜੀ, ਅੱਜ ਸੋਸ਼ਲ ਮੀਡੀਆ ਦੇ ਉੱਤੇ ਇਹ ਚਲਾਇਆ ਜਾ ਰਿਹਾ ਆ ਕਿ ਜਿਹੜਾ ਕਲਾਕਾਰ ਆ ਜਾਂ ਕੋਈ ਨਚਾਰ ਹੋਵੇ, ਕੋਈ ਵੀ ਹੋਵੇ, ਉਹਨੂੰ ਇੱਕ ਸ਼ਹੀਦ ਦਾ ਦਰਜਾ ਦੇ ਰਹੇ ਆ ਕੁਝ ਕੁ ਮੂਰਖ ਲੋਕ ਨੇ, ਜਿਹੜੇ ਇਹ ਸੋਚਦੇ ਆ ਕਿ ਅਸੀਂ ਵੀ ਕਲਾਕਾਰ ਆ ਤਾਂ ਸਾਡੇ ਜਾਣ ਤੋਂ ਬਾਅਦ ਲੋਕੀ ਸਾਡੀਆਂ ਵੀ ਫੋਟੋਆਂ ਘਰਾਂ ਦੇ ਵਿੱਚ ਲਾ ਕੇ ਤੇ ਸਾਡੀਆਂ ਫੋਟੋਆਂ ਨੂੰ ਵੀ ਲੋਕੀ ਸਾਨੂੰ ਸ਼ਹੀਦ ਕਿਹਾ ਕਰਨਗੇ ਤੇ ਸਾਡੀਆਂ ਫੋਟੋਆਂ ਵੀ ਅਜਾਇਬ ਘਰਾਂ ਦੇ ਵਿੱਚ ਲੱਗਿਆ ਕਰਨਗੇ ਵੀ ਇਹ ਵੀ ਇੱਕ ਸ਼ਹੀਦ ਹੁੰਦਾ ਸੀ। ਉਹ ਅੱਡ ਹੀ ਆਪਣਾ ਰੌਲਾ ਪਾਈ ਫਿਰਦੇ ਆ, ਉਹ ਅੱਡ ਹੀ ਆਪਣੀ ਟੈਂ ਟੈਂ ਲਾਈ ਫਿਰਦੇ ਆ। ਜੇ ਮੰਨ ਲਓ ਦੋ ਗਾਣੇ ਜਾਂ ਦੋ ਕੈਸਟਾਂ ਧਾਰਮਿਕ ਗਾ ਦੇਵੇ ਕੋਈ ਬੰਦਾ, ਧਾਰਮਿਕ ਗਾਣੇ ਕੱਢ ਦੇਵੇ ਜਾਂ ਕੋਈ ਸ਼ਬਦ ਕੱਢ ਦੇਵੇ, ਤੇ ਉਹ ਬੰਦਾ ਸੌ ਕੈਸਟ ਉਹਨੀ ਬੰਦੇ ਨੇ ਕੱਢੀ ਹੋਵੇ ਗੰਦੀ ਮੰਦੀ, ਜਿਹੜੇ ਕਿ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਬੰਦਾ ਉਹ ਗਾਣੇ ਨਾ ਸੁਣ ਸਕੇ, ਤੇ ਕੀ ਗੱਲ ਉਹ ਬੰਦਾ ਮਰਨ ਤੋਂ ਬਾਅਦ ਸ਼ਹੀਦ ਬਣ ਜਾਊਗਾ? ਕੁਝ ਲੋਕਾਂ ਨੇ ਰੌਲਾ ਪਾਇਆ ਆ ਕਿ ਉਹ ਸ਼ਹੀਦ ਦਾ ਦਰਜਾ ਜੀ, ਉਹਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਜਿਹਨੂੰ ਆਪਾਂ ਕਹਿੰਦੇ ਆ ਵੀ ਇੱਕ ਚਮਕੀਲੇ ਦੀ ਗੱਲ ਕਰਨ ਦੇ ਸਾਰੇ ਜਾਣੇ ਵੀ ਚਮਕੀਲੇ ਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ, ਚਮਕੀਲਾ ਤੇ ਇੱਕ ਸ਼ਹੀਦ ਆ। ਮੈਂ ਉਹਨਾਂ ਮੂਰਖਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਉਹ ਮੂਰਖੋ, ਪਹਿਲੀ ਗੱਲ ਤੁਹਾਨੂੰ ਆਪਣੇ ਆਪ ਦਾ ਨਹੀਂ ਪਤਾ ਤੇ ਦੂਜੀ ਗੱਲ ਇਹ ਆ ਵੀ ਤੁਹਾਨੂੰ ਸ਼ਹੀਦਾਂ ਸਿੰਘਾਂ ਦੇ ਬਾਰੇ ਨਹੀਂ ਪਤਾ। ਸ਼ਹੀਦ ਕੌਣ ਨੇ? ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਸਰਤਾਜ, ਸ਼ਹੀਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਹੜੇ ਤੱਤੀ ਤਵੀ ਤੇ ਬੈਠੇ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ ਜਿਨ੍ਹਾਂ ਨੇ ਖੋਪੜੀ ਲੁਹਾਈ, ਬਾਈ ਦਿਨ ਤੱਕ ਇਦਾਂ ਹੀ ਜਾਪ ਕਰਦੇ ਰਹੇ ਖੋਪੜੀ ਲੱਥੀ ਸਮੇਤ, ਤਾਂ ਫੇਰ ਸੱਚਖੰਡ ਨੂੰ ਗਏ। ਜਿਨ੍ਹਾਂ ਨੇ ਪੰਥ ਦੇ ਵਾਸਤੇ ਆਪਣਾ ਪਰਿਵਾਰ ਵਾਰ ਦਿੱਤਾ ਹੋਵੇ, ਜਿਨ੍ਹਾਂ ਨੇ ਪੰਥ ਦੇ ਵਾਸਤੇ ਕੁਰਬਾਨੀਆਂ ਕੀਤੀਆਂ ਹੋਵੇ, ਜਿਨ੍ਹਾਂ ਨੇ ਆਪਣਾ ਆਪ ਮਿਟਾ ਕੇ ਤੇ ਕੌਮ ਨੂੰ ਇੱਕ ਬਚਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਗੁਰੂ ਨਾਨਕ ਸਾਹਿਬ ਜੀ ਦੇ ਘਰ ਜਿਨ੍ਹਾਂ ਨੇ ਆਪਣਾ ਲਹੂ ਡੋਲ ਕੇ ਲਹੂ ਡੋਲ ਕੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਉਹਨਾਂ ਨੇ ਸੱਚਾ ਸੁੱਚਾ ਖਿਤਾਬ ਲਿਆ ਹੋਵੇ ਮਹਾਰਾਜ ਦੇ ਕੋਲੋਂ, ਜੰਗਾਂ ਤੇ ਯੁੱਧਾਂ ਮੈਦਾਨ ਮੋਰਚੇ ਫਤਿਹ ਕਰਕੇ ਦਸਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹੋਵੇ, ਉਹਨਾਂ ਨੂੰ ਸ਼ਹੀਦ ਕਹਿੰਦੇ ਨੇ। ਜਿਹੜੇ ਬਾਣੀ ਬਾਣੇ ਅੰਮ੍ਰਿਤ ਰਹਿਤ ਮਰਿਆਦਾ ਸੇਵਾ ਸਿਮਰਨ ਜਪ ਤਪ ਭਗਤੀ ਜਿਹੜਾ ਇੰਨਾ ਕੁਛ ਕਿਸੇ ਦਾ ਹੋਵੇ ਤਾਂ ਉਹ ਸ਼ਹੀਦ ਦਾ ਦਰਜਾ ਉਹਨੂੰ ਦਿੱਤਾ ਜਾਂਦਾ, ਨਾ ਕਿ ਸਟੇਜਾਂ ਉੱਤੇ ਗੰਦ ਮੰਦ ਗਾ ਕੇ ਅਮਲੀਆਂ ਨੂੰ ਖੁਸ਼ ਕਰਨਾ ਹੋਵੇ, ਸਟੇਜਾਂ ਉੱਤੇ ਗੰਦ ਬੋਲ ਕੇ ਅਮਲੀਆਂ ਨੂੰ ਖੁਸ਼ ਕਰਨਾ ਹੋਵੇ ਜਾਂ ਹੋਰ ਲੋਕਾਂ ਨੂੰ ਖੁਸ਼ ਕਰਨਾ ਹੋਵੇ। ਉਹਦੇ ਮਰਨ ਤੋਂ ਬਾਅਦ ਤੁਸੀਂ ਉਹਨੂੰ ਸ਼ਹੀਦ ਦਾ ਖਿਤਾਬ ਦਿੰਦੇ ਹੋ, ਡੁੱਬ ਕੇ ਮਰ ਜਾਓ, ਲੱਖ ਦੀ ਲਾਹਨਤ ਤੁਹਾਡੇ ਉੱਤੇ। ਜੇਕਰ ਇਹੋ ਜਿਹਾ ਬੰਦਾ ਕੋਈ ਲੱਚਰ ਗਾਇਕੀ ਕਰਨ ਵਾਲਾ ਹੋਵੇ, ਗੰਦ ਗੰਦਮੰਦ ਬੋਲਣ ਵਾਲਾ ਹੋਵੇ, ਆਪਣਾ ਗੰਦਮੰਦ ਬੋਲ ਕੇ ਆਪਣਾ ਤੋਰੀ ਫੁਲਕਾ ਚਲਾਉਂਦਾ ਹੋਵੇ, ਤਾਂ ਉਹਦੇ ਜਾਣ ਤੋਂ ਬਾਅਦ, ਉਹਦੇ ਮਰਨ ਤੋਂ ਬਾਅਦ ਤੁਸੀਂ ਸ਼ਹੀਦ ਦਾ ਦਰਜਾ ਦਿਓ ਨਾ, ਤੇ ਲੱਖ ਦੀ ਲਾਹਨਤ ਤੁਹਾਡੇ ਸਿਰ ਦੇ ਉੱਤੇ। ਜੇਕਰ ਤੁਸੀਂ ਸ਼ਹੀਦ ਦਾ ਦਰਜਾ ਦੇਣਾ ਚਾਹੁੰਦੇ ਹੋ ਤਾਂ ਆਓ ਫਿਰ ਪੰਥ ਦੇ ਵਿੱਚ ਤੁਹਾਨੂੰ ਦਈਏ ਸ਼ਹੀਦ ਦਾ ਪ੍ਰਮਾਣ ਪੱਤਰ ਉਹਨਾਂ ਨੂੰ ਵੀ ਆਓ ਆਹ ਸ਼ਹੀਦ ਆ। ਤੁਹਾਡੀ ਜ਼ਬਾਨ ਵੱਢੀ ਕਿਉਂ ਨਹੀਂ ਜਾਂਦੀ? ਉਹਨਾਂ ਨੂੰ ਸ਼ਹੀਦ ਕਹਿਣ ਤੋਂ ਤੁਹਾਡਾ ਮਨ ਕਿਉਂ ਨਹੀਂ ਤੁਹਾਡਾ ਦੁਖੀ ਹੁੰਦਾ ਵੀ ਉਹਨਾਂ ਨੂੰ ਸ਼ਹੀਦ ਕਿਹੜੇ ਕੰਮ ਦੇ ਨਾਲ ਤੁਸੀਂ ਕਹਿ ਰਹੇ ਹੋ? ਉਹ ਕਿਹੜੇ ਟੌਪਿਕ ਤੇ ਸ਼ਹੀਦ ਆ? ਤੁਹਾਨੂੰ ਸ਼ਹੀਦਾਂ ਸਿੰਘਾਂ ਦੇ ਬਾਰੇ ਪਤਾ ਹੀ ਨਹੀਂ ਅਜੇ ਤੱਕ ਸ਼ਹੀਦ ਸਿੰਘ ਹੁੰਦੇ ਕੀ ਆ। ਤੁਹਾਨੂੰ ਆਪਣੇ ਆਪ ਦਾ ਨਹੀਂ ਪਤਾ ਤੇ ਖਿਤਾਬ ਸ਼ਹੀਦਾਂ ਦੇ ਸਿੰਘਾਂ ਤੇ ਸੂਰਮਿਆਂ ਯੋਧਿਆਂ ਦੇ ਦੇਣ ਡੈ ਪਏ ਨੇ ਇੱਕ ਆਮ ਬੰਦੇ ਨੂੰ, ਇੱਕ ਨਾਚੇ ਬੰਦੇ ਨੂੰ, ਇੱਕ ਨਚਾਰ ਬੰਦੇ ਨੂੰ। ਜਿਹੜੇ ਆਂਦੇ ਨੇ ਸ਼ਹੀਦ ਆ ਉਹ, ਆਹ ਤੁਹਾਨੂੰ ਪ੍ਰਮਾਣ ਪੱਤਰ ਲੈ ਕੇ ਦਈਏ ਸ੍ਰੀ ਅਕਾਲ ਤਖਤ ਸਾਹਿਬ ਤੋਂ, ਨਾਲੇ ਦੇਵਾਂਗੇ ਤੁਹਾਨੂੰ ਉੱਥੇ ਦਹੀਂ। ਯਾਰ ਕਮਾਲ ਹੋ ਗਈ, ਹੱਦ ਹੋ ਗਈ ਯਾਰ। ਤੁਸੀਂ ਜਿਹੜਾ ਵੀ ਕੋਈ ਬੰਦਾ ਆਮ ਕੋਈ ਮਾੜੀ ਜਿਹੀ ਕੋਈ ਗੱਲਬਾਤ ਹੋ ਗਈ, ਇਹ ਸ਼ਹੀਦ ਆ ਜੀ, ਇਹ ਸ਼ਹੀਦ ਆ ਜੀ। ਸ਼ਹੀਦ ਪਤਾ ਕੌਣ ਸੀ? ਜਿਹੜੇ ਸਾਡੇ ਫੌਜ ਦੇ ਆਰਮੀ ਦੇ ਫੌਜੀ ਨੇ, ਬਾਰਡਰਾਂ ਦੇ ਉੱਤੇ ਦਿਨ ਰਾਤ ਆਪਣੀ ਜਾਨ ਤਲੀ ਤੇ ਰੱਖ ਕੇ ਕੁਰਬਾਨੀਆਂ ਕਰਨ ਵਾਸਤੇ ਤਿਆਰ ਨੇ, ਜਾਨ ਆਪਣੀ ਤਲੀ ਤੇ ਰੱਖ ਕੇ ਫਿਰਨ ਡਏ ਨੇ, ਪਤਾ ਨਹੀਂ ਗੋਲੀ ਕਿੱਧਰੋਂ ਆ ਕੇ ਉਹਨਾਂ ਦੇ ਵੱਜ ਜਾਣੀ ਆ। ਉਹੋ ਜਿਹੇ ਬੰਦਿਆਂ ਨੂੰ ਸ਼ਹੀਦ ਮੰਨਿਆ ਮੰਨਿਆ ਜਾਵੇਗਾ, ਨਾ ਕਿ ਇੱਕ ਸਟੇਜ ਉੱਤੇ ਧੀਆਂ ਭੈਣਾਂ ਉੱਤੇ ਗਾਣੇ ਬਣਾ ਬਣਾ ਕੇ ਗੱਲਾਂ ਬਾਤਾਂ ਕਰਦਾ ਹੋਵੇ, ਧੀਆਂ ਭੈਣਾਂ ਦੇ ਅੰਗਾਂ ਦੀਆਂ ਗੱਲਾਂ ਲੋਕਾਂ ਨੂੰ ਸੁਣਾਉਂਦਾ ਹੋਵੇ ਤਾਂ ਤੁਸੀਂ ਉਹਨੂੰ ਸ਼ਹੀਦ ਦਾ ਦਰਜਾ ਦਿਓ। ਇਹ ਕਿੱਥੋਂ ਦਾ ਨਿਆਂ ਆ? ਅਸੀਂ ਬਿਲਕੁਲ ਵੀ ਇਹੋ ਜਿਹੀ ਗੱਲ ਦੇ ਵਿੱਚ ਸਹਿਮਤ ਨਹੀਂ ਗੇ ਕਿ ਤੁਸੀਂ ਇਹੋ ਜਿਹੇ ਲੋਕਾਂ ਨੂੰ ਸ਼ਹੀਦ ਦਾ ਦਰਜੇ ਦਿਓ ਤੇ ਖਾਲਸਾ ਪੰਥ ਚੁੱਪ ਕਰਕੇ ਬੈਠਾ ਰਵੇ। ਜਿਹੜੀਆਂ ਜਥੇਬੰਦੀਆਂ ਨਾ ਨਿਹੰਗ ਸਿੰਘਾਂ ਦੀਆਂ ਸੰਪਰਦਾਵਾਂ ਜਥੇਬੰਦੀਆਂ, ਜਿਹੜੇ ਚਮਕੀਲੇ ਨੂੰ ਸ਼ਹੀਦ ਆਂਦੇ ਆ, ਆਓ ਫਿਰ ਉਹਨਾਂ ਦੇ ਕੋਲ, ਜਥੇਬੰਦੀਆਂ ਦੇ ਕੋਲ ਇੱਕ ਕਿਤਾਬ, ਇੱਕ ਲੈਟਰ ਪੈਡ ਲੈ ਲਓ ਕਿ ਚਮਕੀਲਾ ਸ਼ਹੀਦ ਆ ਤਾਂ ਇੱਥੇ ਸਾਈਨ ਕਰ ਦਿਓ, ਤੁਹਾਨੂੰ ਉੱਥੇ ਹੀ ਦਹੀਂ ਦੇਣਗੇ ਅਗਲੇ। ਜਿਹੜੇ ਜਥੇਬੰਦੀਆਂ ਨਹੀਂ ਕੂੰਦੀਆਂ, ਨਹੀਂ ਬੋਲਦੀਆਂ ਜਥੇਬੰਦੀਆਂ, ਪੰਥ ਨੇ ਸਾਡੀ ਸੇਵਾ ਲਈ, ਅਸੀਂ ਪੰਥ ਦੇ ਕੂਕਰ, ਅਸੀਂ ਪੰਥ ਦੇ ਦਾਸ, ਅਸੀਂ ਬੋਲਾਂਗੇ। ਤੁਹਾਡੀ ਜੁਰਤ ਕਿੱਦਾਂ ਪੈਂਦੀ ਹੈ ਸ਼ਹੀਦਾਂ ਨੂੰ ਇੱਕ ਆਮ ਬੰਦੇ ਨਾਲ ਮਿਲਾਉਣ ਦੀ, ਇੱਕ ਨਾਚੇ ਕਲਾਕਾਰ ਦੇ ਨਾਲ ਮਿਲਾਉਣ ਦੀ ਤੁਹਾਡੀ ਜੁਰਤ ਕਿੱਦਾਂ ਪਈ ਆ? ਕਾਹਦਾ ਸ਼ਹੀਦ ਆ? ਕੀ ਸ਼ਹੀਦੀ ਉਹ ਸ਼ਹੀਦੀ ਪਾਉਣਾ ਦਾ ਕੀ ਕੀਤਾ ਉਹਨੇ ਸ਼ਹੀਦ? ਪੰਥ ਨੂੰ ਕਿਸੇ ਨੇ ਚੀਚੀ ਵੱਢ ਕੇ ਨਹੀਂ ਦਿੱਤੀ ਤੇ ਉਹਨੂੰ ਮਾੜੀ ਜਿਹੀ ਗੱਲ ਦੇ ਪਿੱਛੇ ਤੋਂ ਸ਼ਹੀਦ ਬਣਾ ਦਿੰਦੇ ਆ। ਤੁਹਾਨੂੰ ਦੱਸਿਆ ਤਾਂ ਹੈਗਾ ਆ, ਸ਼ਹੀਦ ਬਾਬਾ ਦੀਪ ਸਿੰਘ ਵਰਗੋਂ ਕੁਰਬਾਨੀ ਕਰਕੇ ਕੋਈ ਵਿਖਾਓ, ਖੰਡਾ ਖੜਕਾ ਕੇ ਵਿਖਾਓ, ਆਪਣਾ ਸੀਸ ਕੱਟਿਆ ਹੋਇਆ ਹੱਥ ਵਿੱਚ ਫੜ ਕੇ ਲੜ ਕੇ ਦਿਖਾਓ, ਪੰਥ ਦੇ ਵਾਸਤੇ ਮਰ ਮਿਟੋ। ਤੁਹਾਡੇ ਜਾਣ ਤੋਂ ਬਾਅਦ ਤੁਹਾਨੂੰ ਲੋਕ ਆ ਆਟੋਮੈਟਿਕ ਤੁਹਾਨੂੰ ਸ਼ਹੀਦ ਕਹਿਣਗੇ। ਇੱਕ ਲੱਚਰ ਗਾਇਕੀ ਗਾਉਂਦਾ ਹੋਵੇ, ਇਹ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਇਹ ਖਾਣ ਤੋਂ ਬਾਅਦ ਪਤਾ ਲੱਗਦਾ ਆ, ਇਹਨੂੰ ਆਪਾਂ ਵੇਖ ਕੇ ਨਹੀਂ ਦੱਸ ਸਕਦੇ ਵੀ ਇਹਦਾ ਸਵਾਦ ਕੀ ਆ। ਚਮਕੀਲੇ ਨੂੰ ਸੁਣ ਕੇ ਬਾਅਦ ਚ ਪਤਾ ਲੱਗ ਲੱਗਣਾ ਆ। ਜਿਹੜੇ ਐ ਗੱਲੋ ਗੱਲੀ ਕਹੀ ਜਾਂਦੇ ਮਗਰ ਇੱਕ ਦੂਜੇ ਦੇ ਲੱਗ ਲੱਗ ਕੇ, ਇਹ ਸ਼ਹੀਦ ਆ ਜੀ, ਇਹਨੂੰ ਸ਼ਹੀਦਾਂ ਦਾ ਖਿਤਾਬ ਮਿਲਣਾ ਚਾਹੀਦਾ ਆ, ਇਹ ਸ਼ਹੀਦ ਆ ਜੀ, ਤੈਨੂੰ ਦਰਜਾ ਮਿਲਣਾ ਚਾਹੀਦਾ ਆ। ਚਮਕੀਲੇ ਨੂੰ ਪਹਿਲਾਂ ਚੰਗੀ ਤਰ੍ਹਾਂ ਸੁਣ ਲਓ, ਭਲਾ ਕਹਿੰਦਾ ਕੀ ਆ। ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਗਾਣੇ ਸੁਣ ਲਿਓ ਉਹਦੇ ਵੀ ਉਹ ਕਹਿ ਕੀ ਰਿਹਾ ਆ, ਤੇ ਫੇਰ ਤੁਸੀਂ ਸ਼ਹੀਦਾਂ ਦੇ ਪਟੇ ਇਹੋ ਜਿਹੇ ਬੰਦਿਆਂ ਦੇ ਗਲ 'ਚ ਪਾ ਦਿਓ, ਸ਼ਹੀਦਾਂ ਦੀਆਂ ਤਖਤੀਆਂ ਇਹੋ ਜਿਹੇ ਬੰਦਿਆਂ ਦੇ ਗਲ ਗਲ ਦੇ ਵਿੱਚ ਪਾ ਦਿਓ। ਪੰਥ ਦੇ ਵਿੱਚ ਸਿੰਘ ਜਾਗਦੀ ਜ਼ਮੀਰ ਵਾਲੇ ਸੁੱਤੇ ਨਹੀਂ ਗੇ, ਹੈਗੇ ਨੇ। ਜੇ ਸ਼ਹੀਦ ਬਣਨ ਦਾ ਜ਼ਿਆਦਾ ਚਾਅ ਆ ਨਾ, ਤੇ ਸ਼ਹੀਦਾਂ ਵਾਲੇ ਕੰਮ ਕਰਕੇ ਵਿਖਾਓ। ਪੰਥ ਨੇ ਆਟੋਮੈਟਿਕ ਤੁਹਾਨੂੰ ਸਾਈਨ ਕਰਕੇ ਸ਼ਹੀਦ ਦੀ ਤਖਤੀ ਤੁਹਾਡੇ ਗਲ 'ਚ ਪਾ ਦੇਣਗੇ। ਤੁਹਾਡੇ ਮਰਨ ਤੋਂ ਬਾਅਦ ਤੁਸੀਂ ਸ਼ਹੀਦ ਬਣਨਾ, ਜੀਂਦੇ ਜੀ ਸ਼ਹੀਦ ਨਹੀਂ ਬਣਨਾ। ਜੇ ਜੀਂਦੇ ਜੀ ਸ਼ਹੀਦ ਬਣਨਾ ਚਾਹੁੰਦੇ ਹੋ ਨਾ ਪੰਥ ਦੀ, ਸਿੱਧੇ ਹੋ ਕੇ ਹਿੱਕ ਤਾਣ ਕੇ ਡਟ ਕੇ ਸੇਵਾ ਕਰੋ। ਪਿਛਲੇ ਸਾਲ ਸ੍ਰੀ ਅਨੰਦਪੁਰ ਸਾਹਿਬ ਦੇ ਮੇਲੇ ਦੇ ਵਿੱਚ ਹੋਲੇ ਮਹੱਲੇ ਦੇ ਟਾਈਮ ਦੇ ਸਮੇਂ ਤੇ ਭਾਈ ਪ੍ਰਦੀਪ ਸਿੰਘ ਖਾਲਸਾ, ਜਿਹੜਾ ਕਿ ਕੈਨੇਡਾ ਦੀ ਧਰਤੀ ਤੋਂ ਆ ਕੇ ਹੁੱਲੜਬਾਜ਼ਾਂ ਨੂੰ ਰੋਕਦਾ ਹੁੰਦਾ ਸੀ, ਉਹਨਾਂ ਨੂੰ ਮਰਿਆਦਾ ਸਿਖਾਉਣ ਦੀ ਕੋਸ਼ਿਸ਼ ਕਰਨ ਡਿਆ ਸੀ, ਰੋਕ ਰਿਹਾ ਸੀ। ਕੁਝ ਹੁੱਲੜਬਾਜ਼ਾਂ ਨੇ ਉਹਦੇ ਗਲ ਪੈ ਕੇ ਉਹਦਾ ਉਹਦੇ ਸਿਰ 'ਚ ਮਾਰ ਮਾਰ ਕੇ ਡਾਂਗਾਂ ਤੇ ਉਹਨਾਂ ਨਾਲ ਯੁੱਧ ਕਰਕੇ ਉਸ ਬੰਦੇ ਨੂੰ, ਉਸ ਸਿੰਘ ਨੂੰ ਸ਼ਹੀਦ ਕਰ ਦਿੱਤਾ। ਉਹੋ ਜਿਹੇ ਬੰਦੇ ਨੂੰ ਸ਼ਹੀਦ ਕਹਿ ਸਕਦੇ ਆਪਾਂ।
ਵੀ ਜਿਹੜਾ ਪੰਥ ਦੀ ਖਾਤਰ ਆਪਣੀ ਜਾਨ ਕੁਰਬਾਨ ਕਰ ਗਿਆ ਤੇ ਕੁਝ ਰਹਿੰਦੀ ਦੁਨੀਆ ਦੇ ਵਿੱਚ ਲੋਕਾਂ ਨੂੰ ਸਬਕ ਸਿਖਾ ਗਿਆ ਤੇ ਕੁਝ ਜਣਿਆਂ ਨੂੰ ਸਬਕ ਸਿਖਾਉਣਾ ਅਜੇ ਬਾਕੀ ਆ, ਉਹਦੇ ਵਿੱਚ ਵੀ ਬੜੇ ਸ਼ਹੀਦ ਸਾਡੇ ਹੈਗੇ ਨੇ। ਪਰ ਇਹੋ ਜਿਹੇ ਨਚਾਰ ਕਲਾਕਾਰ ਜਿਹੜੇ ਨਾਚੇ ਨੇ, ਉਹਨਾਂ ਨੂੰ ਸ਼ਹੀਦਾਂ ਦੇ ਦਰਜੇ ਨਾ ਦਿਆ ਕਰੋ। ਜਿਹੜੇ ਆਂਦੇ ਨੇ ਫਿਲਮ ਬਣਾਈ ਆ, ਲੈ ਕੇ ਕਲਾਕਾਰ ਨੇ ਇਹ ਨੰਬਰ ਤੇ ਚਮਕੀਲੇ ਦਾ ਰੂਪ ਧਾਰ ਕੇ ਫਿਲਮ ਬਣਾਈ ਆ, ਆਹ ਬਣਾਈ, ਉਹ ਬਣਾਈ, ਉਹ ਮਾਮੇ ਜਦੋਂ ਫਿਲਮ ਬਣਦੀ ਉਦੋਂ ਜਾ ਕੇ ਕਿਉਂ ਨਹੀਂ ਰੋਕੀ? ਹੁਣ ਤਾਂ ਬਣ ਕੇ ਸਾਰਾ ਕੁਝ ਤਿਆਰ ਹੋ ਗਿਆ, ਹੁਣ ਤਾਂ ਰਿਲੀਜ਼ ਕਰਨੀ ਰਹਿ ਗਈ, ਉਦੋਂ ਕਿਉਂ ਨਾ ਰੋਕੀ ਜਾ ਕੇ? ਤੁਹਾਨੂੰ ਦੋ ਸਾਲਾਂ ਬਾਅਦ ਪਤਾ ਲੱਗਾ ਜਾ ਕੇ, ਉਦੋਂ ਕਿਉਂ ਨਾ ਰੋਕੀ? ਜਦੋਂ ਪੰਥ ਦੇ ਵਿਰੁੱਧ ਕੋਈ ਇਹੋ ਜਿਹੀ ਸਿਆਸਤ, ਇਹੋ ਜਿਹੀ ਕੋਈ ਰਾਜਨੀਤੀ ਘੜ ਰਿਹਾ, ਪੰਥ ਨੂੰ ਤੇ ਸਿੰਘਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕੁਝ ਡਾਇਰੈਕਟਰ, ਐਕਟਰ, ਉਹਨਾਂ ਉੱਤੇ ਉਦੋਂ ਹੀ ਸਖਤ ਸਟੈਂਡ ਲਿਆ ਜਾਵੇ। ਜਦੋਂ ਕੋਈ ਬੰਦਾ ਪੰਥ ਦੇ ਉੱਤੇ ਵੱਧ ਘੱਟ ਬੋਲੇਗਾ, ਫਿਰ ਅਸੀਂ ਉਹਦੇ ਕੋਈ ਵੀ ਹਮਾਇਤੀ ਨਹੀਂ ਬਣਨਾ ਨਾ, ਅਸੀਂ ਫਿਰ ਉਹਨੂੰ ਬਣਦੀ ਉਹਦੀ ਸਰਵਿਸ ਕਰਾਂਗੇ। ਸੋਸ਼ਲ ਮੀਡੀਆ ਤੇ ਪ੍ਰਚਾਰ ਰਾਹੀਂ ਤੇ ਗਰਾਊਂਡ ਲੈਵਲ ਤੇ ਜੇ ਸਾਨੂੰ ਟੱਕਰਿਆ ਤਾਂ ਫਿਰ ਵੀ ਕਰਾਂਗੇ। ਅਸੀਂ ਇਸ ਚੀਜ਼ ਦਾ ਸਖਤ ਤੋਂ ਸਖਤ ਵਿਰੋਧ ਕਰਦੇ ਹਾਂ। ਜਿਹੜੇ ਸ਼ਹੀਦ ਆਂਦੇ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ ਜੇ ਬਹੁਤੀ ਖੁਰਕ ਲੜਦੀ ਆ। ਤੇ ਤੁਹਾਨੂੰ ਸ਼ਹੀਦਾਂ ਸਿੰਘਾਂ ਦੇ ਦਰਜੇ ਦਾ ਪਤਾ ਨਹੀਂ ਏਦਾਂ ਕੁ? ਹੱਦ ਹੋ ਗਈ, ਕਮਾਲ ਹੋ ਗਈ ਆ ਤੁਹਾਡੇ ਵਾਲੀ। ਪੰਥ ਦੇ ਵਿੱਚ ਜਿਨ੍ਹਾਂ ਨੇ ਸੂਰਮਿਆਂ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਰਗੇ ਮਹਾਂਪੁਰਸ਼ਾਂ ਨੇ ਕੁਰਬਾਨੀਆਂ ਕੀਤੀਆਂ ਨੇ, ਆਪਣੀਆਂ ਜਾਨਾਂ ਵਾਰ ਦਿੱਤੀਆਂ ਨੇ ਪੰਥ ਦੇ ਉੱਤੋਂ, ਇਹਨਾਂ ਨੂੰ ਸ਼ਹੀਦ ਕਹਿ ਸਕਦੇ ਆ। ਜਿਹੜਾ ਸਟੇਜਾਂ ਉੱਤੇ ਗੰਦ ਬੋਲਦਾ ਹੋਵੇ, ਧੀਆਂ ਭੈਣਾਂ ਦੇ ਅੰਗਾਂ ਉੱਤੇ ਗੱਲ ਕਰਦਾ ਹੋਵੇ, ਉਹਨੂੰ ਸ਼ਹੀਦ ਨਹੀਂ ਕਦੇ ਵੀ ਬਣਨ ਦੇਵਾਂਗੇ। ਇਸ ਕਰਕੇ ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ, ਜਰਾ ਕਿ ਜਾਗ ਕੇ ਰਹੋ, ਜਾਗ ਕੇ। ਤੁਹਾਡੇ ਸ਼ਹੀਦਾਂ ਸਿੰਘਾਂ ਉੱਤੇ ਕਿੰਤੂ ਪਰੰਤੂ, ਤੁਹਾਡੇ ਗ੍ਰੰਥਾਂ ਉੱਤੇ, ਪੰਥਾਂ ਉੱਤੇ, ਤੁਹਾਡੀਆਂ ਜਥੇਬੰਦੀਆਂ ਉੱਤੇ ਕਿੰਤੂ ਪਰੰਤੂ ਕਰਨ ਵਾਲੇ ਇਹੋ ਜਿਹੇ ਲੋਕ ਨੇ, ਇਹਨਾਂ ਨੂੰ ਨੱਥ ਪਾਉਣ ਦਾ ਸਮਾਂ ਆ ਆੜਾ, ਨਾ ਕਿ ਇਹਨਾਂ ਦੀਆਂ ਗੱਲਾਂ ਸੁਣ ਕੇ ਚੁੱਪ ਕਰਕੇ ਅੰਦਰ ਵੜਨ ਦਾ। ਠੀਕ ਆ ਜੀ, ਆ ਜੁਰਤ ਨਾਲ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।